ਬਾਅਦ ਚਲਾਈ ਜਾ ਰਹੀ ਹੈ, ਕੈਂਪ ਲਗਾਏ ਜਾ ਰਹੇ ਹਨ, ਕੀ ਕਹਿਣਾ ਚਾਹੋਗੇ?
ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਰਕਾਰ ਤੁਹਾਡੇ ਦੁਆਰ ਇਹ ਕੈਂਪੇਨ ਸ਼ੁਰੂ ਕੀਤੀ ਆ। ਪੰਜਾਬ ਦੇ ਵਿੱਚ, ਪੂਰੇ ਪੰਜਾਬ 'ਚ ਲੱਗ ਰਹੇ ਨੇ ਕੈਂਪ ਇਹ। ਇੱਕ ਇਮਾਨਦਾਰ ਸਰਕਾਰ ਲੋਕਾਂ ਨੇ ਚੁਣੀ ਆ, ਮੁੱਖ ਮੰਤਰੀ ਬਣੇ ਨੇ ਭਗਵੰਤ ਸਿੰਘ ਮਾਨ ਸਾਹਿਬ, ਸਾਨੂੰ ਵੀ ਲੋਕਾਂ ਨੇ ਚੁਣਿਆ ਹੈ। ਸੋ ਇਹਦੇ ਲਈ ਧੰਨਵਾਦ ਵੀ ਕਰਦੇ ਹਾਂ ਲੋਕਾਂ ਦਾ, ਜਿਨ੍ਹਾਂ ਨੇ ਇੱਕ ਵਧੀਆ ਸਰਕਾਰ ਚੁਣੀ ਤੇ ਵਧੀਆ ਫੈਸਲੇ ਜਿਹੜੇ ਨੇ ਉਹ ਰੋਜ਼ ਲਏ ਜਾ ਰਹੇ ਨੇ। ਨਵੇਂ ਤੋਂ ਨਵਾਂ ਇਤਿਹਾਸਕ ਫੈਸਲਾ ਜਿਹੜਾ ਉਹ ਲਿਆ ਜਾ ਰਿਹਾ। ਤੁਸੀਂ ਦੇਖਿਆ ਹੋਊਗਾ, ਇਹ ਸਰਕਾਰ ਤੁਹਾਡੇ ਦੁਆਰ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਸ਼ਿਰਕਤ ਹੁੰਦੀ ਆ। ਤਕਰੀਬਨ 8 ਕੈਂਪ ਜਿਹੜੇ ਨੇ, 8 ਪਿੰਡ ਜਿਹੜੇ ਨੇ ਮੇਰੇ ਹਲਕੇ 'ਚ ਰੋਜ਼ ਕਵਰ ਕੀਤੇ ਜਾ ਰਹੇ ਨੇ। ਸੋ ਹਰ ਇੱਕ ਪਿੰਡ ਦੇ ਵਿੱਚ ਜਾਈਦਾ, ਲੋਕਾਂ ਨਾਲ ਰਾਬਤਾ ਕਰੀਦਾ, ਗੱਲਬਾਤ ਲਿਖ ਕੇ ਲੈ ਕੇ ਜਾਂਦੇ ਹਾਂ, ਨੋਟ ਡਾਊਨ ਕਰਦੇ ਹਾਂ, ਤੇ ਲੋਕਾਂ ਨੂੰ ਇਹ ਚੀਜ਼ ਅਹਿਸਾਸ ਪਹਿਲੀ ਵਾਰੀ ਹੋਈ ਹੈ ਕਿ ਸਰਕਾਰ ਜਿਹੜੀ ਹੈ ਖੁਦ ਚੱਲ ਕੇ ਉਹਨਾਂ ਦੁਆਰ 'ਤੇ ਆਈ ਹੈ। ਉਹਨਾਂ ਦੇ ਸਿਰਫ ਵੋਟਾਂ ਵੇਲੇ ਨਹੀਂ, ਅਸੀਂ ਲੋਕਾਂ ਨੂੰ, ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਨਾਲ ਲੈ ਕੇ ਲੋਕਾਂ ਨੂੰ ਉਹਨਾਂ ਨਾਲ ਮਿਲਾਉਂਦੇ ਹਾਂ। ਮੈਂ ਬੜੇ ਸਾਰੇ ਬਜ਼ੁਰਗਾਂ ਨੂੰ, ਪੁਰਾਣਿਆਂ ਨੂੰ ਮਿਲਦਾ, ਲੋਕ ਉਹ ਕਹਿੰਦੇ ਵੀ ਸ਼ੇਰਾ, ਪਹਿਲੀ ਵਾਰੀ ਇੱਦਾਂ ਦਾ ਕੰਮ ਹੋਇਆ ਹੈ। ਕਈ ਪਿੰਡਾਂ ਦੇ ਵਿੱਚ ਜਾਂਦੇ, ਪਹਿਲੀ ਵਾਰੀ ਇੱਦਾਂ ਦਾ ਕੰਮ ਹੋਇਆ ਕਿ ਸਰਕਾਰ ਤੁਹਾਡੇ ਦੁਆਰ 'ਤੇ ਚੱਲ ਕੇ ਆਈ ਹੈ। ਸੋ ਬੜਾ ਵਧੀਆ ਰਿਸਪਾਂਸ ਮਿਲ ਰਿਹਾ, ਵਧੀਆ ਹੁੰਗਾਰਾ ਜਿਹੜਾ ਇਹ 'ਚ ਮਿਲ ਰਿਹਾ। ਇੱਕ ਤੁਸੀਂ ਦੇਖਿਆ ਹੋਊ, ਕੱਲ੍ਹ ਇੱਕ ਇਤਿਹਾਸਕ ਫੈਸਲਾ ਸੀਐਮ ਸਾਹਿਬ ਵੱਲੋਂ ਹੋਇਆ। ਬੜੀ ਲੰਮੀ ਦੇਰ ਤੋਂ ਲੋਕਾਂ ਦੀ ਮੰਗ ਸੀਗੀ ਐਨਓਸੀਜ਼ ਦਾ। ਸੋ ਜਿਹੜੀਆਂ ਵੀ ਤੁਸੀਂ ਰਜਿਸਟਰੀਆਂ ਕਰਾਉਣੀਆਂ ਚਾਹੁੰਦੇ ਹੋ, ਜਿਹੜੇ ਵੀ ਭੈਣ ਭਰਾ ਸਾਡੇ ਇਹਦੀ ਵੇਟ ਕਰ ਰਹੇ ਸੀ, ਤਾਂ ਹੁਣ ਤੁਹਾਨੂੰ ਐਨਓਸੀ ਲੈਣ ਦੀ ਲੋੜ ਨਹੀਂ, ਤੁਸੀਂ ਸਾਰੀਆਂ ਰਜਿਸਟਰੀਆਂ ਜਿਹੜੀਆਂ ਉਹ ਕਰਵਾ ਸਕਦੇ ਹੋ।
ਸਰ, ਕਿਹੜੀਆਂ ਕਿਹੜੀਆਂ ਸੇਵਾਵਾਂ ਮਿਲ ਰਹੀਆਂ ਇਸ ਕੈਂਪ?
ਕੈਂਪ 'ਚ ਹਰ ਤਰ੍ਹਾਂ ਦੀ ਸੇਵਾ ਜੀ, ਹਰ ਤਰ੍ਹਾਂ ਦੀ ਤੁਹਾਡੀ ਪ੍ਰੋਬਲਮ ਜਿਹੜੀ, ਇੱਕ ਤਾਂ 43 ਸੇਵਾਵਾਂ ਜਿਹੜੀਆਂ ਅਸੀਂ ਲਿਖੀਆਂ ਹੋਈਆਂ ਨੇ ਉਹ ਨੇ, ਇੱਕ ਨੰਬਰ ਦੱਸਦੇ ਹਾਂ, 1076 'ਤੇ ਕਾਲ ਕਰੋ, ਉਹ ਵੀ ਉਹਦੀ ਹੈਗਾ। ਤੇ ਜਿਹੜੀ ਵੀ ਪ੍ਰੋਬਲਮ ਆ ਪਿੰਡ ਦੀ, ਉਹ ਅਸੀਂ ਨੋਟ ਡਾਊਨ ਕਰਦੇ, ਜਿਹੜੀ ਮੌਕੇ 'ਤੇ ਹੱਲ ਕਰਨ ਵਾਲੀ ਆ। ਐਸਡੀਐਮ ਸਾਹਿਬ ਹੁੰਦੇ ਨੇ, ਤਹਿਸੀਲਦਾਰ ਸਾਹਿਬ, ਸਾਰੇ ਬੈਠਦੇ ਨੇ, ਮੌਕੇ 'ਤੇ ਹੱਲ ਕਰਨ ਵਾਲੀ ਆ, ਮੌਕੇ 'ਤੇ ਹੱਲ ਕਰੀਦਾ। ਸਾਡੇ ਖੁਦ ਦੇ ਪਾਰਟੀ ਵਲੰਟੀਅਰ, ਸਾਡੇ ਬਲਾਕ ਪ੍ਰੈਜ਼ੀਡੈਂਟਸ ਆ, ਸਾਰੇ ਹੀ ਬੈਠਦੇ ਨੇ। ਸੋ ਮੌਕੇ ਜਿਹੜੀ ਹੱਲ ਕਰਨ ਵਾਲੀ, ਮੌਕੇ 'ਤੇ ਹੱਲ ਕਰੀਦੀ। ਜਿਹੜੀ ਨੂੰ ਸਮਾਂ ਲੱਗਦਾ, ਦੱਸ ਕੇ ਜਾਈਦਾ, ਉਹਨੂੰ ਟਾਈਮ ਬਾਉਂਡ ਕਰੀਦਾ ਤੇ ਲਿਖ ਕੇ ਲੈ ਕੇ ਜਾਂਦੇ ਹਾਂ। ਉਹਦੀ ਇੱਕ ਸਲਿੱਪ ਸਾਡੇ ਕੋਲੇ ਹੁੰਦੀ ਹੈ, ਇੱਕ ਸਾਡੇ ਪ੍ਰਸ਼ਾਸਨ ਕੋਲੇ ਹੁੰਦੀ ਹੈ। ਸੋ ਉਹਨੂੰ ਅਸੀਂ ਆਪਸ ਦੇ ਵਿੱਚ ਇੱਕ ਦੂਜੇ ਨਾਲ ਕਾਊਂਟਰ ਚੈੱਕ ਵੀ ਕਰਦੇ ਰਹਿੰਦੇ ਹਾਂ, ਦੇਖਦੇ ਰਹਿੰਦੇ ਹਾਂ ਵੀ ਕਿੱਥੇ ਕਿੱਥੇ ਪਿਆ। ਸੋ ਵਧੀਆ ਉਪਰਾਲਾ ਹੈ ਲੋਕਾਂ ਦਾ।
ਕਈ ਥਾਂ 'ਤੇ ਕਈ ਸੇਵਾਵਾਂ 'ਚ ਜੀ ਉਹਨਾਂ MC ਦੀ ਜਾਂ ਪਟਵਾਰੀ ਸਾਹਿਬ ਦੀ ਸਾਈਨ ਦੀ ਲੋੜ ਹੁੰਦੀ ਹੈ ਜੀ, ਉਹਦੇ ਬਾਰੇ ਕੀ ਸੀ?
ਉਹ ਬੈਠੇ ਹੁੰਦੇ ਨੇ, ਪਟਵਾਰੀ ਵੀ ਇੱਥੇ ਬੈਠੇ ਹੁੰਦੇ ਨੇ, ਸਾਰੇ ਇੱਥੇ ਬੈਠੇ ਹੁੰਦੇ ਨੇ। ਪਿੰਡਾਂ 'ਚ MC ਸਾਹਿਬ ਦੀ ਲੋੜ ਨਹੀਂ, ਸ਼ਹਿਰ 'ਚ ਹੋਊਗੀ, ਸ਼ਹਿਰ 'ਚ MC ਸਾਹਿਬ ਬਿਠਾਵਾਂਗੇ ਨਾਲ, ਇੱਥੇ ਪਟਵਾਰੀ ਨਾਲ ਬੈਠੇ ਹੁੰਦੇ ਨੇ। Revenue department, health department, PCL department, ਸਾਰੇ ਜਿੰਨੇ ਵੀ ਆਪਣੇ ਡਿਪਾਰਟਮੈਂਟ ਨੇ, ਜਿਹੜੇ ਵੀ ਪਬਲਿਕ ਡੀਲਿੰਗ, ਸਾਰੇ ਆਉਂਦੇ ਜੀ, ਸਾਰੇ ਬੈਠਦੇ ਨੇ, ਸਾਰਿਆਂ ਨਾਲ ਬੈਠਦੇ।
ਅਤੇ ਇੱਕ ਕੱਲ੍ਹ CM sir ਨੇ ਇੱਕ ਹੋਰ ਅਨਾਉਂਸਮੈਂਟ ਕੀਤੀ ਸੀ, ਜਿਵੇਂ ਫਾਇਰ ਬ੍ਰਿਗੇਡ ਵਾਲੀ ਭਰਤੀ ਹੁੰਦੀ ਹੈ, ਉਹ 'ਚ 60 ਕਿੱਲੋ ਵਜ਼ਨ ਦਾ ਸੀਗਾ ਜੀ, ਉਹਨਾਂ ਨੂੰ ਘਟਾਇਆ ਗਿਆ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, CM ਸਾਹਿਬ ਨੇ ਕੁਝ ਸੋਚ ਕੇ ਕੁਝ ਫੈਸਲਾ ਜਿਹੜਾ ਵਿਚਾਰ ਕੀਤਾ, ਉਹਦੇ 'ਤੇ ਜਿਹੜਾ ਵੀ ਫੈਸਲਾ ਲਿਆ ਹੋਊਗਾ ਬੜਾ ਸੋਚ ਸਮਝ ਕੇ ਲਿਆ ਜਾਂਦਾ, ਪੰਜਾਬ ਦੇ ਹਿੱਤਾਂ ਲਈ ਹੋਊਗਾ, ਪੰਜਾਬ ਦੇ ਲੋਕਾਂ ਲਈ ਹੋਊਗਾ, ਉਹਦੇ ਲਈ ਧੰਨਵਾਦ ਕਰਦੇ।
ਅਤੇ 24 ਦੀਆਂ ਵੋਟਾਂ ਨੂੰ ਇਸ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਦੇਖੋ, 24 ਦੀਆਂ ਵੋਟਾਂ ਲੋਕ ਪੰਜਾਬ ਦੇ ਜਿਹੜੇ ਨੇ ਉਹ CM ਸਾਹਿਬ ਦੀ ਗੱਲ 'ਤੇ ਖਰੇ ਉਤਰਨ ਲਈ ਤਿਆਰ ਬੈਠੇ ਨੇ। 13-0 ਦੇ ਨਾਲ ਅਸੀਂ ਜਿਹੜਾ ਪੰਜਾਬ ਦੇ ਵਿੱਚ ਕਲੀਨ ਸਵੀਪ ਕਰਨ ਦੇ ਉਹ ਸਰਕਾਰ ਜਿਹੜੀ ਆ ਉਹ ਪੂਰੇ ਰੌਂ ਦੇ ਵਿੱਚ ਆ ਤੇ ਲੋਕ ਨਾਲ ਨੇ, ਲੋਕਾਂ ਦੀ ਸਰਕਾਰ ਤੇ ਲੋਕ ਖੁਸ਼ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਤੁਹਾਨੂੰ ਵਧੀਆ ਰਿਜ਼ਲਟ ਦੇਖਣ ਨੂੰ ਮਿਲਣਗੇ।
ਠੀਕ ਹੈ ਜੀ, thank.
ਧੰਨਵਾਦ।